ਝੂਠ ਨਾ ਰਾਗੀ, ਝੂਠ ਨਾ ਵੇਦੀ, ਝੂਠ ਨਾ ਚੰਦ ਸੂਰਜ ਕੀ ਭੇਦੀ। ਦਸ ਪੁਰਬ ਨੇ ਔਰ ਦਸ ਤਰ੍ਹਾਂ ਦੇ ਪਾਪਾਂ ਨੂੰ ਹਰਨ ਵਾਸਤੇ ਉਹ ਕਹਿੰਦੇ ਨੇ ਇਹ ਦਸ ਪੁਰਬ ਨੇ, ਜਿਹਦੇ ਚ ਕੁਝ ਪੁਰਬ ਚੰਦਰਮਾ ਦੇ ਨੇ ਤੇ ਕੁਝ ਸੂਰਜ ਦੇ ਨੇ। ਜੈਸੇ ਸੰਗਰਾਂਦ, ਸੂਰੀਏ ਗ੍ਰਹਿਣ ਇਤਿਆਦਿਕ, ਇਹ ਤੇ ਸੂਰਜ ਦੇ ਪੁਰਬ ਨੇ, ਪਰ ਪੂਰਨਮਾਸ਼ੀ, ਪਹਿਲੀ ਦਾ ਚੰਦਰਮਾ, ਚੰਦਰ ਗ੍ਰਹਿਣ, ਇਸ ਤਰ੍ਹਾਂ ਦੇ ਇਤਵਾਰ ਚਾਨਣਾ ਇਤਿਆਦਿਕ ਇਹ ਚੰਦਰਮਾ ਦੇ ਪੁਰਬ ਨੇ। ਕੁੱਲ ਮਿਲਾ ਕੇ ਹਿੰਦੂ ਲੋਕ ਦਸ ਮੰਨਦੇ ਨੇ, ਦਸ ਪੁਰਬ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਇਹਨਾਂ ਲੋਕਾਂ ਦੀ ਮਨੌਤ ਹੈ ਕਿ ਦਸ ਪੁਰਬ ਸਦਾ ਦਸਾਹਰਾ। ਇਹ ਦਸ ਪੁਰਬ ਦਸ ਦੋਖਾਂ ਨੂੰ ਹਰ ਦਿੰਦੇ ਨੇ, ਮਿਟਾ ਦਿੰਦੇ ਨੇ, ਦਸ ਤਰ੍ਹਾਂ ਦੇ ਪਾਪਾਂ ਨੂੰ, ਮਨ ਦੇ ਪਾਪ, ਬਾਣੀ ਦੇ ਪਾਪ, ਸਰੀਰ ਦੇ ਪਾਪ। ਜ਼ਬਾਨ ਗਲਤ ਬੋਲਦੀ ਹੈ, ਜ਼ਬਾਨ ਫਿੱਕਾ ਬੋਲਦੀ ਹੈ, ਜ਼ਬਾਨ ਕੌੜਾ ਬੋਲਦੀ ਹੈ, ਇਹ ਬਾਣੀ ਦੇ ਦੋਖ ਮੰਨੇ ਗਏ ਨੇ। ਹੱਥਾਂ ਨੇ ਚੋਰੀ ਕੀਤੀ ਹੈ, ਸਰੀਰ ਨੇ ਦੁਰਾਚਾਰ ਕੀਤਾ ਹੈ, ਜਾਂ ਸਰੀਰ ਨੇ ਕਤਲ ਕੀਤਾ ਹੈ, ਸਰੀਰ ਦੇ ਦੋਖ ਮੰਨਦੇ ਨੇ। ਮਨ ਗਲਤ ਸੋਚਦਾ ਪਿਆ ਹੈ, ਗਲਤ ਫੈਸਲੇ ਪਿਆ ਕਰਦਾ ਹੈ, ਗਲਤ ਯਾਦਾਂ ਦੇ ਵਿੱਚ ਡੁੱਬਿਆ ਹੋਇਆ ਹੈ, ਇਹ ਮਨ ਦੇ ਦੋਖ ਮੰਨਦੇ ਨੇ। ਇਹ ਜਿਹੜੇ ਦਸ ਤਰ੍ਹਾਂ ਦੇ ਪਾਪ ਨੇ, ਬਾਣੀ ਦੇ ਪਾਪ, ਮਨ ਦੇ ਪਾਪ, ਸਰੀਰ ਦੇ ਪਾਪ, ਉਹ ਕਹਿੰਦੇ ਨੇ ਚੰਦਰਮਾ ਤੇ ਸੂਰਜ ਦੇ ਜਿਹੜੇ ਤਿਉਹਾਰ ਨੇ ਨਾ, ਸੰਗਰਾਂਦ, ਪੂਰਨਮਾਸ਼ੀ, ਪ੍ਰਥਮ ਚਾਨਣਾ, ਇਤਵਾਰ ਚਾਨਣਾ, ਚੰਦਰ ਗਹਿਣੇ, ਸੂਰਜ ਗ੍ਰਹਿਣ ਇਤਿਆਦਿਕ, ਇਹ ਦਸਾਂ ਦੋਖਾਂ ਨੂੰ ਨਾਸ ਕਰ ਦਿੰਦੇ ਨੇ, ਦਸਾਂ ਪਾਪਾਂ ਨੂੰ ਨਾਸ ਕਰ ਦਿੰਦੇ ਨੇ। ਮਹਾਰਾਜ ਕਹਿੰਦੇ ਨੇ ਇਸ ਦੇ ਨਾਲ ਦਸ ਪਾਪ ਦੂਰ ਨਹੀਂ ਹੁੰਦੇ। ਝੂਠ ਨਾ ਚੰਦ ਸੂਰਜ ਕੀ ਭੇਦੀ। ਇਹ ਚੰਦਰਮਾ ਤੇ ਸੂਰਜ ਦੇ ਜਿਹੜੇ ਵੱਖ-ਵੱਖ ਪੁਰਬ ਨੇ, ਇਹਦੇ ਨਾਲ ਇਹ ਦਸ ਪਾਪ ਨਹੀਂ ਧੁਲਦੇ, ਨਾ ਸੰਗਰਾਂਦ ਮਨਾਉਣ ਨਾਲ, ਨਾ ਪੂਰਨਮਾਸ਼ੀ ਮਨਾਉਣ ਨਾਲ। ਬਹੁਤ ਸਾਰੇ ਸਾਧੂ ਤੇ ਹੁਣ ਹੈਰਾਨ ਆ, ਬਸ ਡੇਰਿਆਂ 'ਚ ਪੂਰਨਮਾਸ਼ੀ ਨੂੰ ਲੈ ਆਏ ਨੇ, ਗੁਰਮਤਿ ਸਿਧਾਂਤ ਨੂੰ ਤੇ ਉਹਨਾਂ ਨੇ ਕੱਢ ਹੀ ਦਿੱਤਾ। ਕਹਿੰਦੇ ਨੇ ਭਾਈ ਮਨੀ ਸਿੰਘ ਨੇ ਬਾਣੀ ਦੀ ਤਰਤੀਬ ਆਪਣੇ ਢੰਗ ਨਾਲ ਕਰ ਲਈ ਸੀ। ਪਹਿਲੇ ਪਾਤਸ਼ਾਹ ਦੀ ਬਾਣੀ, ਦੂਜੇ ਪਾਤਸ਼ਾਹ ਦੀ, ਤੀਜੇ ਪਾਤਸ਼ਾਹ ਦੀ, ਚੌਥੇ ਪਾਤਸ਼ਾਹ ਦੀ, ਇਸ ਤਰ੍ਹਾਂ ਕਰ ਲਈ ਸੀ। ਗੁਰੂ ਅਰਜਨ ਦੇਵ ਜੀ ਨੇ ਮਨਾ ਕੀਤਾ, ਐ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਨਾ ਕੀਤਾ, ਝਾੜ ਪਾਈ।
ਤੂੰ ਗਿਆਨੀ ਸਿੰਘ ਹੋ ਕੇ ਅਨਰਥ ਕੀਤਾ ਹੈ। ਇਹਦੀ ਤਰਤੀਬ ਉਹੀ ਕਰ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਬਣਾਈ ਹੋਈ ਹੈ। ਗਿਆਨੀ ਜੀ ਦੀ ਇਹ ਸਮਝ ਸੀ ਕਿ ਪਹਿਲੇ ਪਾਤਸ਼ਾਹ ਦੀ ਸਾਰੀ ਬਾਣੀ ਇੱਕੋ ਜਗ੍ਹਾ ਕਰ ਦਈਏ, ਦੂਜੇ ਦੀ ਇੱਕੋ ਜਗ੍ਹਾ, ਤੀਜੇ ਦੀ ਇੱਕੋ ਜਗ੍ਹਾ, ਚੌਥੇ ਦੀ ਇੱਕੋ ਜਗ੍ਹਾ, ਪੰਜਵੇਂ ਇੱਕੋ ਜਗ੍ਹਾ ਕਰ ਦਈਏ। ਪਹਿਲੇ ਪਾਤਸ਼ਾਹ ਦੇ ਸ਼ਬਦ ਕਿਧਰੇ ਨੇ, ਪੰਜਵੇਂ ਦੇ ਕਿਧਰੇ ਨੇ, ਚੌਥੇ ਦੇ ਕਿਧਰੇ ਨੇ, ਤੀਜੇ ਦੇ ਕਿਧਰੇ ਨੇ। ਤਰਤੀਬ ਅਨੁਸਾਰ ਐਸਾ ਕੀਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪ੍ਰਵਾਨ ਨਾ ਕੀਤਾ। ਪਰ ਹੁਣ ਕੀਤਾ ਕੀ ਜਾਏ, ਮਨੁੱਖ ਸੂਝਵਾਨ ਹੋਵੇ। ਖਾਸ ਕਰਕੇ ਇਹ ਸਦੀ ਪੜ੍ਹੇ ਲਿਖੇ ਮੂੜਾਂ ਨਾਲ ਭਰ ਗਈ ਹੈ। ਪੜ੍ਹਿਆ ਮੂਰਖ ਆਖੀਏ, ਜਿਤ ਲਬ ਲੋਭ ਅਹੰਕਾਰ। ਤੋ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਝੂਠ ਨਾ ਰਾਗੀ, ਰਾਗ ਗਾਇਨ ਕਰਨ ਨਾਲ ਮਨ ਦੀ ਝੂਠ ਨਹੀਂ ਲਹਿੰਦੀ, ਚਾਹੇ ਕਿਤਨਾ ਹੀ ਸੰਗੀਤ ਸਮਰਾਟ ਹੋ ਜਾਏ। ਔਰ ਬੜੇ ਬੜੇ ਸੰਗੀਤ ਸਮਰਾਟ ਮੈਂ ਦੇਖੇ ਨੇ, ਕੁਛ ਵੀ ਨਹੀਂ। ਝੂਠ ਨਾ ਵੇਦੀ, ਬਹੁਤ ਵੱਡੀ ਵਿੱਦਿਆ ਹਾਸਲ ਕਰ ਲੈਣ ਨਾਲ ਤੇ ਵੇਦਾਂ ਦੇ ਪਾਠ ਨਾਲ ਮਨ ਦੀ ਝੂਠ ਨਹੀਂ ਲਹਿੰਦੀ। ਬੜੇ ਬੜੇ ਧਰਮ ਗ੍ਰੰਥਾਂ ਦੇ ਪਾਠ ਕਰਨ ਵਾਲੇ ਮੈਂ ਪਾਠੀ ਦੇਖੇ ਨੇ, ਝੂਠੇ ਹੀ ਦੇਖੇ ਨੇ, ਗੁਸਤਾਖੀ ਮਾਫ, ਕੁਛ ਵੀ ਨਹੀਂ। ਝੂਠ ਨਾ ਚੰਦ ਸੂਰਜ ਕੀ ਭੇਦੀ, ਚੰਦਰਮਾ ਤੇ ਸੂਰਜ ਦੇ ਪੁਰਬ ਮਨਾਉਣ ਨਾਲ, ਪੂਰਨਮਾਸ਼ੀ ਮਨਾਉਣ ਨਾਲ, ਤੇ ਪ੍ਰਥਮ ਦਾ ਚੰਦਰਮਾ, ਪਹਿਲੀ ਦਾ ਚੰਦਰਮਾ ਮਨਾਉਣ ਨਾਲ। ਸਿੰਧੀ ਲੋਕ, ਮੁਸਲਮਾਨ ਲੋਕ ਜਿਸ ਦਿਨ ਪਹਿਲੀ ਦਾ ਚੰਦਰਮਾ ਨਿਕਲਦਾ ਹੈ ਨਾ, ਉਸ ਨੂੰ ਪਵਿੱਤਰ ਦਿਹਾੜਾ ਮੰਨਦੇ ਨੇ। ਹਿੰਦੂ ਲੋਕ ਪੂਰਨਮਾਸ਼ੀ, ਚੰਦਰਮਾ ਪੂਰਾ ਹੋ ਗਿਆ, ਮਹੀਨਾ ਪੂਰਾ ਹੋ ਗਿਆ, ਉਸ ਦਿਨ ਨੂੰ ਖਾਸ ਮੰਨਦੇ ਨੇ। ਆਪਣਾ ਆਪਣਾ ਢੰਗ। ਸੂਰਜ ਇੱਕ ਰਾਸ ਨੂੰ ਛੱਡ ਕੇ ਦੂਸਰੀ ਰਾਸ ਦੇ ਜਦ ਪ੍ਰਵੇਸ਼ ਕਰਦਾ ਹੈ, ਉਹਨੂੰ ਕਹਿੰਦੇ ਨੇ ਸੂਰੀਏ ਕ੍ਰਾਂਤੀ, ਸੂਰਜ ਦੁਆਰਾ ਕ੍ਰਾਂਤੀ, ਸੂਰਜ ਦੁਆਰਾ ਪਲਟਾ, ਸਾਂਕਰਾਂਤ, ਪੰਜਾਬੀ ਉਚਾਰਨ ਹੋ ਗਿਆ ਸੰਗਰਾਂਦ। ਪਰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਸੂਰਜ ਤੇ ਚੰਦਰਮਾ ਦੇ ਜਿਹੜੇ ਪੁਰਬ ਨੇ ਨਾ, ਇਹ ਮਨਾਉਣ ਨਾਲ ਮਨ ਦੀ ਝੂਠ ਨਹੀਂ ਲਹਿੰਦੇ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ, ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ ਸਦਾ ਦਸ ਆਹਰਾ, ਹਉ ਨਾਮ ਹਰ ਕਾ ਸਦਾ ਜਾਚੋ, ਦੇਹੁ ਪ੍ਰਭ ਧਰਣੀ ਧਰਾ। ਗੁਰ ਗਿਆਨ ਸਾਚਾ ਥਾਨ ਤੀਰਥ, ਦਸ ਪੁਰਬ, ਇਹੀ ਦਸ ਪੁਰਬ ਨੇ ਕੀ ਗੁਰੂ ਦਾ ਗਿਆਨ, ਸ਼ਬਦ ਦੀ ਵਿਚਾਰ।
ਦਸ ਪੁਰਬ ਸਦਾ ਦਾ ਸਹਾਰਾ, ਔਰ ਇਹ ਹਮੇਸ਼ਾ ਲਈ ਦਸਾਂ ਪਾਪਾਂ ਨੂੰ ਮਾਰ ਕੇ ਰੱਖ ਦਿੰਦਾ ਹੈ। ਭਾਵ ਜ਼ਬਾਨ ਸ਼ੁੱਧ ਹੋ ਜਾਂਦੀ ਹੈ, ਮਨ ਸ਼ੁੱਧ ਹੋ ਜਾਂਦਾ ਹੈ, ਸਰੀਰ ਗਲਤ ਨਹੀਂ ਕਰਦਾ। ਉਹ ਮੰਨਦੇ ਨੇ, ਚਾਰ ਦੋਖ ਬਾਣੀ ਦੇ ਨੇ, ਤਿੰਨ ਦੋਖ ਮਨ ਦੇ ਨੇ, ਤਿੰਨ ਦੋਖ ਸਰੀਰ ਦੇ ਨੇ। ਇਸ ਤਰ੍ਹਾਂ ਉਹ ਦਸ ਦੋਖ ਮੰਨਦੇ ਨੇ। ਦਸ ਪੁਰਬ ਸਦਾ ਦਾ ਸਹਾਰਾ, ਇਹ ਦਸ ਪੁਰਬ ਮਨਾਉਣ ਨਾਲ ਇਹ ਦਸ ਪਾਪ ਧੁਲ ਜਾਂਦੇ ਨੇ। ਬਾਣੀ ਦੇ ਪਾਪ, ਸਰੀਰ ਦੇ ਪਾਪ, ਮਨ ਦੇ ਪਾਪ, ਜ਼ਬਾਨ ਦੇ ਬਾ ਪਾਪ ਜੋ ਮਿਥਿਆ ਬੋਲਦੀ ਹੈ, ਕੌੜਾ ਬੋਲਦੀ ਹੈ ਔਰ ਕੁਰਖਤ ਬੋਲਦੀ ਹੈ ਔਰ ਨਾਲ ਗਲਤ ਬਿਆਨੀ ਕਰਦੀ ਹੈ, ਚੁਗਲੀ ਕਰਦੀ ਹੈ। ਇਹ ਜੋ ਜ਼ਬਾਨ ਦੇ ਦੋਖ ਨੇ, ਜ਼ਬਾਨ ਨਿਰਮਲ ਹੋ ਜਾਂਦੀ ਹੈ, ਸੁੱਚੀ ਹੋ ਜਾਂਦੀ ਹੈ। ਗੁਰੂ ਨਾਨਕ ਸਹਿਮਤ ਨਹੀਂ। ਇਹ ਤੇ ਨਾਮ ਜਪਤ ਗੋਬਿੰਦ ਕਾ ਸੂਚੀ ਭਈ ਰਸਨਾ, ਇਸ ਤੋਂ ਬਿਨਾਂ ਨਹੀਂ ਹੁੰਦੀ। ਝੂਠ ਬੋਲ ਰਹੀ ਹੈ, ਰਸਨਾ ਝੂਠੀ ਹੈ। ਕੌੜਾ ਬੋਲ ਰਹੀ ਹੈ, ਰਸਨਾ ਝੂਠੀ ਹੈ। ਫਿੱਕਾ ਬੋਲ ਰਹੀ ਹੈ, ਮਿਥਿਆ ਬੋਲ ਰਹੀ ਹੈ, ਰਸਨਾ ਝੂਠੀ ਹੈ। ਗਲਤ ਸੋਚ ਰਿਹਾ ਹੈ, ਗਲਤ ਯਾਦਾਂ ਦੇ ਵਿੱਚ ਡੁੱਬਿਆ ਹੋਇਆ ਹੈ, ਗਲਤ ਵਿਚਾਰ ਚੱਲ ਰਹੇ ਨੇ, ਇਹ ਮਨ ਪਾਪੀ ਹੈ। ਹੱਥ ਗਲਤ ਕਰ ਰਹੇ ਨੇ, ਪੈਰ ਗਲਤ ਪਾਸੇ ਜਾ ਰਹੇ ਨੇ, ਤਨ ਪਾਪੀ ਹੈ। ਇਹਨਾਂ ਹੱਥਾਂ ਨੇ ਚੋਰੀ ਕਰ ਲਈ, ਇਹਨਾਂ ਹੱਥਾਂ ਨੇ ਦੁਰਾਚਾਰ ਕਰ ਲਿਆ, ਇਹਨਾਂ ਹੱਥਾਂ ਨੇ ਕਤਲ ਕਰ ਲਿਆ, ਇਹ ਤੇ ਸਰੀਰ ਪਾਪੀ ਹੈ, ਇਹ ਮਨ ਪਾਪੀ ਹੈ, ਇਹ ਜ਼ਬਾਨ ਪਾਪੀ ਹੈ, ਮਿਥਿਆ ਬੋਲਦੀ ਹੈ, ਕੌੜਾ ਬੋਲਦੀ ਹੈ, ਫਿੱਕਾ ਬੋਲਦੀ ਹੈ। ਇਹਨਾਂ ਦਸ ਪਾਪਾਂ ਕਰਕੇ ਹੀ ਕਰੋੜਾਂ ਤਰ੍ਹਾਂ ਦੇ ਪਾਪ ਜਮ੍ਹਾਂ ਹੋ ਜਾਂਦੇ ਨੇ। ਕੁਝ ਜ਼ਬਾਨ ਪਾਪ ਕਰਦੀ ਰਹਿੰਦੀ ਹੈ, ਕੁਝ ਮਨ ਪਾਪ ਕਰਦਾ ਰਹਿੰਦਾ, ਕੋਈ ਹੱਥ ਪੈਰ ਕਰਦੇ ਰਹਿੰਦੇ, ਇਕੱਠੇ ਹੋ ਜਾਂਦੇ ਨੇ। ਤੇ ਹਿੰਦੂ ਪ੍ਰਾਚੀਨ ਰਿਸ਼ੀਆਂ ਦਾ ਐਸਾ ਕਹਿਣਾ ਹੈ, ਜਿਹੜੇ ਦਸ ਪੁਰਬ ਨੇ ਚੰਦਰਮਾ ਤੇ ਸੂਰਜ ਦੇ, ਇਹਦੇ ਨਾਲ ਇਹ ਦਸ ਪਾਪ ਧੁਲ ਜਾਂਦੇ ਨੇ, ਮਿਟ ਜਾਂਦੇ ਨੇ। ਤੇ ਗੁਰੂ ਬਾਬਾ ਜੀ ਐਲਾਨੀਆਂ ਕਹਿ ਰਹੇ ਨੇ, ਝੂਠ ਨਾ ਚੰਦ ਸੂਰਜ ਕੀ ਬੇਦੀ। ਇਹ ਚੰਦਰਮਾ ਤੇ ਸੂਰਜ ਦੇ ਜਿਹੜੇ ਦਸ ਪੁਰਬ ਨੇ, ਮਨਾਉਣ ਦੇ ਨਾਲ ਮਨ ਦੀ ਝੂਠ ਨਹੀਂ ਲਹਿੰਦੀ, ਬਾਣੀ ਦੀ ਝੂਠ ਨਹੀਂ ਲਹਿੰਦੀ, ਤਨ ਦੀ ਝੂਠ ਨਹੀਂ ਲਹਿੰਦੀ, ਭਾਵ ਕੀਤੇ ਹੋਏ ਗੁਨਾਹਾਂ ਦੀ ਝੂਠ ਨਹੀਂ ਲਹਿੰਦੀ। ਝੂਠ ਨਾ ਅੰਨੀ, ਝੂਠ ਨਾ ਨਾਈ, ਅੰਨ ਦਾ ਦਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ, ਭਾਵੇਂ ਕਿਤਨਾ ਹੀ ਦਾਨੀ ਹੋਵੇ। ਮੈਂ ਉਸ ਦਿਨ ਅਰਜ਼ ਕੀਤੀ ਸੀ, ਇਸ ਵਕਤ ਭਾਰਤ ਦੇ ਸਭ ਤੋਂ ਵੱਡਾ ਦਾਨੀ ਹੈ ਬਿਰਲਾ।
ਹਰ ਵੱਡੇ ਸ਼ਹਿਰ ਦੇ ਵਿੱਚ ਬਿਰਲਾ ਮੰਦਰ ਹੈ, ਮਾਰਬਲ ਦੇ ਬਣੇ ਹੋਏ, ਸ਼ੁੱਧ ਸੰਗਮਰਮਰ, ਸਾਫ਼ ਕੀਮਤੀ ਔਰ ਬਹੁਤ ਅੱਛਾ ਵਧੀਆ ਸੰਗਮਰਮਰ। ਦਿੱਲੀ ਦੇ ਵਿੱਚ, ਹੈਦਰਾਬਾਦ ਦੇ, ਜੈਪੁਰ ਦੇ ਵਿੱਚ, ਬੰਬੇ ਦੇ ਵਿੱਚ, ਕਲਕੱਤੇ ਦੇ ਵਿੱਚ, ਬੜੇ ਬੜੇ ਸ਼ਹਿਰਾਂ ਦੇ ਵਿੱਚ ਔਰ ਸਾਰੇ ਤੀਰਥਾਂ ਤੇ ਬਿਰਲੇ ਦੇ ਮੰਦਰ। ਉਹਨਾਂ ਮੰਦਰਾਂ ਦੇ ਸਾਧੂਆਂ ਲਈ ਅੰਨ ਖੇਤਰ ਭਾਵ ਅੰਨ ਦਾ ਦਾਨ, ਲੰਗਰ ਚੱਲਦਾ ਹੈ ਸਾਧੂਆਂ ਲਈ। ਸਰਦੀਆਂ ਦੇ ਦਿਨਾਂ 'ਚ ਉਹਨਾਂ ਨੂੰ ਬਸਤਰ ਮਿਲਦੇ ਨੇ ਔਰ ਕੰਬਲ ਮਿਲਦੇ ਨੇ। ਕਰੋੜਾਂ ਦਾ ਦਾਨ ਉਹ ਹਰ ਸਾਲ ਕਰਦਾ ਹੈ। ਬਹੁਤ ਸਾਰੀਆਂ ਉਹਦੀਆਂ ਕੱਪੜੇ ਦੀਆਂ ਮਿੱਲਾਂ, ਕਾਰਾਂ ਦੇ ਕਾਰਖਾਨੇ, ਲੋਹੇ ਦੇ ਕਾਰਖਾਨੇ, ਉਹ ਸ਼ਾਇਦ ਆਪਣੇ ਕਾਰਖਾਨਿਆਂ ਦੀ ਵੀ ਗਿਣਤੀ ਨਾ ਕਰ ਸਕੇ, ਇੰਨੇ ਨੇ, ਆਪਣੀ ਫੈਕਟਰੀਆਂ ਦੀ ਗਿਣਤੀ ਨਾ ਕਰ ਸਕੇ। ਤੋ ਕਰੋੜਾਂ ਦਾ ਦਾਨ ਕਰਦਾ ਹੈ ਕਿ ਹੁਣ ਕਹਿ ਦਈਏ ਚੂੰਕਿ ਉਸਨੇ ਸੈਂਕੜੇ ਮੰਦਰ ਬਣਾਏ ਨੇ, ਮਹਾਨ ਹੈ। ਨਹੀਂ, ਕਬੀਰ ਨੇ ਇੱਕ ਮੰਦਰ ਵੀ ਨਹੀਂ ਬਣਾਇਆ ਔਰ ਨਾ ਬਣਾ ਸਕਦਾ ਸੀ, ਨਾ ਉਸਦੇ ਕੋਲ ਇਤਨਾ ਧਨ ਸੀ। ਪਰ ਕਰੋੜਾਂ ਬਿਰਲੇ ਇਕੱਠੇ ਕੀਤੇ ਜਾਣ, ਕਬੀਰ ਦੇ ਚਰਨਾਂ ਦੀ ਖਾਕ ਵੀ ਨਹੀਂ ਨੇ, ਕੁਝ ਵੀ ਨਹੀਂ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਝੂਠ ਨਾ ਅੰਨੀ ਝੂਠ ਨਾ ਨਾਈ। ਅੰਨ ਦਾ ਦਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਰਹਿੰਦੀ ਔਰ ਤੀਰਥਾਂ ਦਾ ਇਸ਼ਨਾਨ ਕਰਨ ਨਾਲ ਵੀ ਮਨ ਦੀ ਝੂਠ ਨਹੀਂ ਲਹਿੰਦੀ।